ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰਉ ਮਹੱਲਾ ਪੰਜਵਾਂ। ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ, ਸੰਤ ਕੀ ਨਿੰਦਾ ਦੂਖ ਸਹਾਮ, ਡਾਨ ਦੈਤ ਨਿੰਦਕ ਕਉ ਜਾਮ। ਸੰਤ ਸੰਗ ਕਰਹਿ ਜੋ ਬਾਦ, ਤਿਨ ਨਿੰਦਕ ਨਾਹੀ ਕਿਛ ਸਾਦ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ ਕਿ ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦੇ ਭਗਤ ਨਾਲ, ਪਰਮਾਤਮਾ ਦੇ ਪਿਆਰੇ ਨਾਲ ਝਗੜਾ ਖੜ੍ਹਾ ਕਰੀ ਰੱਖਦੇ ਹੈ, ਵਾਦ ਵਿਵਾਦ, ਬਿਨਾਂ ਵਜ੍ਹਾ ਤੋਂ ਵੈਰ ਵਿਰੋਧ ਝਗੜਾ ਕਰੀ ਰੱਖਦੇ ਹਨ ਉਸ ਪਰਮੇਸ਼ਰ ਦੇ ਪਿਆਰੇ ਨਾਲ, ਉਹਨਾਂ ਨਿੰਦਕਾਂ ਨੂੰ ਜੀਵਨ ਦਾ ਕੋਈ ਵੀ ਆਤਮਿਕ ਆਨੰਦ ਨਹੀਂ ਆਉਂਦਾ। ਜੀਵਨ ਦਾ ਕੋਈ ਵੀ ਆਤਮਿਕ ਆਨੰਦ ਨਹੀਂ ਆਉਂਦਾ। ਫਿਰ ਫਰਮਾਨ ਹੈ ਮੁੱਢਲੀਆਂ ਪੰਕਤੀਆਂ, ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ। ਕਹਿੰਦੇ ਹੇ ਭਾਈ, ਕਿਸੇ ਗੁਰਮੁਖ ਦੇ ਆਚਰਣ ਦੇ ਉੱਤੇ ਐਵੇਂ ਬਿਨਾਂ ਵਜ੍ਹਾ ਤੋਂ ਦੂਸ਼ਣ ਲਾਉਣੇ, ਬਿਨਾਂ ਵਜ੍ਹਾ ਤੋਂ ਦੂਸ਼ਣ ਲਾਉਣੇ ਕਿਸੇ ਦੇ ਆਚਰਣ ਦੇ ਉੱਤੇ, ਕਿਸੇ ਗੁਰਮੁਖ ਦੇ ਉੱਤੇ ਬੇਵਜ੍ਹਾ ਤੋਂ ਐਵੇਂ ਖਾਮਖਾਂ ਦੂਸ਼ਣ ਲਾਉਣੇ, ਕਹਿੰਦੇ ਉਹਦੇ ਦੂਸ਼ਣ ਲਾਉਣ ਦੇ ਨਾਲ ਮਨੁੱਖ ਕਹਿੰਦੇ ਕਈ ਜੂਨਾਂ ਦੇ ਵਿੱਚ ਫਿਰ ਭਟਕਦਾ ਫਿਰਦਾ ਹੈ, ਕਈ ਜੂਨਾਂ ਦੇ ਵਿੱਚ ਭਟਕਦਾ, ਜੋਨੀ ਭਵਨਾ ਕਹਿੰਦੇ ਜੂਨਾਂ ਦੇ ਵਿੱਚ ਭੌਂਦਾ ਫਿਰਦਾ। ਕਿਉਂਕਿ ਉਹ ਮਨੁੱਖ ਕਹਿੰਦੇ ਉਹਨਾਂ ਦੂਸ਼ਣਾਂ ਦਾ ਜ਼ਿਕਰ ਕਰਦਾ ਕਰਦਾ, ਬੇਵਜ੍ਹਾ ਤੋਂ ਦੂਸ਼ਣ ਲਾਉਣ ਦੇ, ਤੋਹਮਤਾਂ ਲਾਉਣ ਦੇ ਜ਼ਿਕਰ ਕਰਦਾ ਕਰਦਾ ਕਹਿੰਦੇ ਆਪ ਹੀ ਆਪਣੇ ਆਪ ਨੂੰ ਉਹਨਾਂ ਦੂਸ਼ਣਾਂ ਦਾ ਸ਼ਿਕਾਰ ਬਣਾ ਲੈਂਦਾ।
ਆਪ ਉਹਨਾਂ ਦੂਸ਼ਣਾਂ ਦਾ, ਉਹਦੇ 'ਤੇ ਜਿਹੜੇ ਦੂਸ਼ਣ ਲਾਉਣੇ ਆ ਬਿਨਾਂ ਵਜ੍ਹਾ ਤੋਂ, ਉਹਦਾ ਆਪ ਹੀ ਸ਼ਿਕਾਰ ਹੋ ਜਾਂਦਾ ਹੈ, ਉਹਦਾ ਕੱਖ ਨਹੀਂ ਵਿਗੜਦਾ। ਉਹਨਾਂ ਦੂਸ਼ਣਾਂ ਦਾ ਆਪ ਦਾ ਆਪ ਹੀ ਸ਼ਿਕਾਰ ਹੋ ਜਾਂਦਾ ਹੈ। ਕਹਿੰਦੇ ਹੁੰਦੇ ਨੇ ਵੀ ਇੱਕ ਉਂਗਲ ਦੂਜੇ ਵੱਲ ਕਰਨੀ ਤੇ ਤਿੰਨ ਉਂਗਲਾਂ ਆਪਦੇ ਵੱਲ ਨੂੰ ਹੁੰਦੀਆਂ। ਕਿਸੇ ਲਈ ਖੱਡਾ ਪੱਟੋ ਤਾਂ ਆਪ ਹੀ ਬੰਦਾ ਡਿੱਗਦਾ ਉਹਦੇ ਵਿੱਚ। ਐਵੇਂ ਬੇਵਜ੍ਹਾ ਤੋਂ ਕਿਸੇ ਨੂੰ ਬਦਨਾਮ ਕਰਨਾ, ਤਾਂ ਉਹਨੂੰ ਬਦਨਾਮ ਕਰਦਾ ਕਰਦਾ ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਆਪ ਬਦਨਾਮ ਹੀ ਹੋ ਜਾਂਦਾ। ਸੰਤ ਕੀ ਨਿੰਦਾ ਦੂਖ ਸਹਾਮ, ਡਾਨ ਦੈਤ ਨਿੰਦਕ ਕੋ ਜਾਮ। ਕਹਿੰਦੇ ਇਸ ਦਾ ਨਤੀਜਾ ਫਿਰ ਕੀ ਨਿਕਲਦਾ ਹੈ? ਕਿਸੇ 'ਤੇ ਐਵੇਂ ਗਲਤ ਇਲਜ਼ਾਮ ਲਾਉਣੇ, ਦੂਸ਼ਣਬਾਜ਼ੀ ਲਾਉਣੀ, ਕਹਿੰਦੇ ਉਹਦਾ ਨਤੀਜਾ ਕੀ ਨਿਕਲਦਾ ਹੈ? ਇੱਥੇ ਕਹਿੰਦੇ ਜਗਤ ਦੇ ਵਿੱਚ, ਇਸ ਸੰਸਾਰ ਦੇ ਵਿੱਚ ਉਹ ਮਨੁੱਖ ਕਹਿੰਦੇ ਉਸ ਨਿੰਦਾ ਦੇ ਕਾਰਨ, ਉਸ ਤੋਹਮਤਾਂ ਦੇ ਕਾਰਨ, ਦੂਸ਼ਣਬਾਜ਼ੀ ਦੇ ਕਾਰਨ ਕਹਿੰਦੇ ਕਈ ਆਤਮਿਕ ਦੁੱਖ ਵੀ ਸਹਾਰਦਾ ਹੈ, ਆਤਮਿਕ ਦੁੱਖ ਵੀ ਸਹਾਰਦਾ ਕਈ ਕਹਿੰਦੇ। ਅਤੇ ਗਾਂਹ ਪਰਲੋਕ ਦੇ ਵਿੱਚ ਵੀ ਕਹਿੰਦੇ ਨਿੰਦਕ ਨੂੰ ਜਮਰਾਜ ਫਿਰ ਸਜ਼ਾ ਦਿੰਦਾ ਹੈ। ਗਲਤ ਜਿਹੜਾ ਇਸ ਤਰ੍ਹਾਂ ਲਾਉਣਾ, ਅਤੇ ਕਹਿੰਦੇ ਉਹਨੂੰ ਡਾਨ ਦੇਤ, ਡੰਨ ਦਿੰਦਾ, ਸਜ਼ਾ ਦਿੰਦਾ। ਕੌਣ? ਨਿੰਦਕ ਕੋ ਜਾਮ, ਜਮ ਜਮ ਕਹਿੰਦੇ। ਇੱਥੇ ਸੰਸਾਰ ਦੇ ਵਿੱਚ ਵੀ ਕਿਸੇ 'ਤੇ ਲਾਉਂਦਾ ਲਾਉਂਦਾ ਆਪ ਬਦਨਾਮ ਹੋ ਜਾਂਦਾ ਅਤੇ ਅਗਾਂਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਖਹਿੜਾ ਨਹੀਂ ਛੁੱਟਦਾ। ਕਹਿੰਦੇ ਉੱਥੇ ਵੀ ਜਮ ਸਜ਼ਾ ਦਿੰਦਾ। ਫਿਰ ਅੱਗੇ ਫਰਮਾਨ ਹੈ, ਰਹਾਉ। ਭਗਤ ਕੀ ਨਿੰਦਾ ਕੰਧ ਛੇਦਾਵੈ, ਭਗਤ ਕੀ ਨਿੰਦਾ ਨਰਕ ਪੁੰਚਾਵੈ। ਕਹਿੰਦੇ ਹੇ ਭਾਈ, ਕਿਸੇ ਗੁਰਮੁਖ ਦੇ ਉੱਤੇ ਚਿੱਕੜ ਸੁੱਟਣ ਦੇ ਨਾਲ, ਦੂਸ਼ਣਬਾਜ਼ੀ ਲਾਉਣ ਦੇ ਨਾਲ, ਤੁਹਮਤਾਂ ਲਾਉਣ ਦੇ ਨਾਲ ਕਹਿੰਦੇ ਮਨੁੱਖ ਆਪਣੇ ਹੀ ਸਰੀਰ ਨੂੰ ਕਹਿੰਦੇ ਉਹਨਾਂ ਦੂਸ਼ਣਾਂ ਦੇ ਨਾਲ ਪਰੋ ਲੈਂਦਾ ਹੈ। ਉਹਦੇ 'ਤੇ ਚਿੱਕੜ ਸਿੱਟਦਾ ਸਿੱਟਦਾ ਕਹਿੰਦੇ ਆਪ ਇੰਨਾ ਬਦਨਾਮ ਹੋ ਜਾਂਦਾ ਹੈ।
ਛੇਦਿਆ ਜਾਂਦਾ ਕਹਿੰਦੇ, ਆਪ ਹੀ ਉਹਨਾਂ ਦਾ ਸ਼ਿਕਾਰ ਹੋ ਜਾਂਦਾ ਕਹਿੰਦੇ। ਇਸ ਤਰ੍ਹਾਂ ਕਹਿੰਦੇ ਗੁਰਮੁਖ ਦੀ ਨਿੰਦਾ ਕਰਨ ਵਾਲੇ ਨੂੰ ਕਹਿੰਦੇ ਨਰਕ ਦਾ ਦੁੱਖ ਸਹਾਰਨਾ ਪੈਂਦਾ ਹੈ। ਭਗਤ ਕੀ ਨਿੰਦਾ ਨਰਕ ਪਹੁੰਚਾਵੇ, ਕਹਿੰਦੇ ਨਰਕ ਦੇ ਵਿੱਚ ਫਿਰ ਨਰਕ ਭੋਗਣਾ ਪੈਂਦਾ ਉਹਨੂੰ, ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਇਸ ਦੁਨੀਆ ਦੇ ਵਿੱਚ ਵੀ ਅਤੇ ਉੱਥੇ ਪਰਲੋਕ ਦੇ ਵਿੱਚ। ਐਵੇਂ ਗਲਤ ਫਹਿਮੀ ਦੇ ਵਿੱਚ ਕਿਸੇ ਦੇ ਉੱਤੇ ਇਲਜ਼ਾਮ ਲਾਉਣਾ। ਭਗਤ ਕੀ ਨਿੰਦਾ ਗਰਭ ਮੈਂ ਗਲੈ, ਭਗਤ ਕੀ ਨਿੰਦਾ ਰਾਜ ਤੇ ਟਲੈ। ਕਹਿੰਦੇ ਉਸ ਨਿੰਦਾ ਦੇ ਕਾਰਨ ਮਨੁੱਖ ਅਨੇਕਾਂ ਜੂਨਾਂ ਦੇ ਵਿੱਚ ਗਲਦਾ ਫਿਰਦਾ। ਇੱਥੇ ਸੰਸਾਰ 'ਚ ਵੀ ਨਹੀਂ ਉਹਨੂੰ ਕੋਈ ਪੁੱਛਦਾ, ਅਤੇ ਫਿਰ ਕਹਿੰਦੇ ਅਨੇਕਾਂ ਜੂਨਾਂ ਦੇ ਵਿੱਚ ਫਿਰ ਗਲਦਾ। ਉੱਚੀ ਆਤਮਿਕ ਪਦਵੀ ਤੋਂ ਕਹਿੰਦੇ ਹੇਠਾਂ ਡਿੱਗ ਪੈਂਦਾ। ਜਿਸ ਮੁਕਾਮ 'ਤੇ ਪਹੁੰਚਣਾ ਹੁੰਦਾ ਕਹਿੰਦੇ ਉਸ ਤੋਂ ਥੱਲੇ ਡਿੱਗ ਪੈਂਦਾ। ਭਗਤ ਕੀ ਨਿੰਦਾ ਰਾਜ ਤੇ ਟਲੈ, ਕਹਿੰਦੇ ਜਿਸ ਮੁਕਾਮ 'ਤੇ ਪਹੁੰਚਣਾ ਹੁੰਦਾ ਉੱਥੋਂ ਥੱਲੇ ਡਿੱਗ ਪੈਂਦਾ। ਫਿਰ ਅੱਗੇ ਫਰਮਾਨ ਹੈ, ਨਿੰਦਕ ਕੀ ਗਤ ਕਤਹੂ ਨਾਹੀ, ਆਪ ਬੀਜ ਆਪੇ ਹੀ ਖਾਏ। ਕਹਿੰਦੇ ਹੇ ਭਾਈ, ਦੂਜਿਆਂ ਦੇ ਉੱਤੇ ਚਿੱਕੜ ਸੁੱਟਣ ਵਾਲੇ, ਬੇਵਜ੍ਹਾ ਤੇ ਬਦਨਾਮ ਕਰਨ ਵਾਲੇ, ਕਹਿੰਦੇ ਮਨੁੱਖ ਦੀ ਆਪਣੀ ਉੱਚੀ ਆਤਮਿਕ ਅਵਸਥਾ ਕਦੇ ਵੀ ਨਹੀਂ ਬਣਦੀ ਉਹਦੀ। ਇਹ ਨਹੀਂ ਵੀ ਉਹਦੀ ਆਪਦੀ ਕੋਈ ਉੱਚੀ ਆਤਮਿਕ ਅਵਸਥਾ ਬਣ ਜਾਊ, ਕੱਖ ਨਹੀਂ ਬਣਦਾ ਕਹਿੰਦੇ। ਇਸ ਤਰ੍ਹਾਂ ਕਹਿੰਦੇ ਨਿੰਦਕ ਨਿੰਦਾ ਦਾ ਇਹ ਮਾੜਾ ਬੀਜ ਬੀਜ ਕੇ, ਆਪ ਹੀ ਬੀਜਦਾ ਕਹਿੰਦੇ, ਬੀਜ ਕੇ ਅਤੇ ਆਪ ਹੀ ਉਸ ਦਾ ਫਿਰ ਫਲ ਖਾਂਦਾ। ਕਹਿਣ ਦਾ ਭਾਵ ਉਹ 'ਤੇ ਦੂਸ਼ਣਬਾਜ਼ੀ ਲਾਉਂਦਾ ਲਾਉਂਦਾ ਆਪ ਵੀ ਬਰਬਾਦ ਹੋ ਜਾਂਦਾ, ਆਪਦਾ ਜੀਵਨ ਵੀ ਤਬਾਹ ਕਰ ਲੈਂਦਾ। ਕਿਸੇ ਦੇ ਉੱਤੇ ਤੋਹਮਤਾਂ ਲਾਉਂਦਾ ਲਾਉਂਦਾ ਕਹਿੰਦੇ ਆਪ ਵੀ ਖਤਮ ਹੋ ਜਾਂਦਾ, ਆਪ ਵੀ ਕਿਸੇ ਵੀ ਮੁਕਾਮ 'ਤੇ ਨਹੀਂ ਪਹੁੰਚਦਾ, ਜੀਵਨ ਆਪਦਾ ਵੀ ਬਰਬਾਦ ਕਰ ਲੈਂਦਾ। ਇਹ ਨਹੀਂ ਵੀ ਇਕੱਲਾ ਉਸ ਦਾ ਹੀ ਜੀਵਨ ਬਰਬਾਦ ਕਰੂਗਾ, ਇਸ ਕਰਕੇ ਆਪਦਾ ਜੀਵਨ ਵੀ ਕਹਿੰਦੇ ਖਤਮ ਕਰ ਲੈਂਦਾ।
ਫਿਰ ਫਰਮਾਨ ਹੈ, ਚੋਰ ਜਾਰ ਜੁਆਰ ਤੇ ਬੁਰਾ, ਅਣਹੋਂਦਾ ਭਾਰ ਨਿੰਦਕ ਸਿਰ ਧਰਾ। ਕਹਿੰਦੇ ਹੇ ਭਾਈ, ਜਿਹੜਾ ਇਸ ਤਰ੍ਹਾਂ ਤੋਹਮਤਾਂ ਲਾਉਣ ਵਾਲਾ ਨਿੰਦਕ, ਨਿੰਦਾ ਕਰਨ ਵਾਲਾ ਮਨੁੱਖ, ਕਹਿੰਦੇ ਚੋਰ ਨਾਲੋਂ ਤੇ ਵਿਭਚਾਰੀ ਨਾਲੋਂ ਤੇ ਜੁਆਰੀਏ ਨਾਲੋਂ ਵੀ ਭੈੜਾ ਸਾਬਤ ਹੁੰਦਾ ਹੈ। ਇਸ ਤਰ੍ਹਾਂ ਜਿਹੜਾ ਤੁਹਮਤਾਂ ਲਾਉਣ ਵਾਲਾ ਹੈ, ਕਹਿੰਦੇ ਉਹਦੇ ਨਾਲੋਂ, ਕਹਿਣ ਦਾ ਭਾਵ ਉਹਦੇ ਨਾਲੋਂ ਚੋਰ ਵੀ ਚੰਗਾ ਹੈ, ਉਹਦੇ ਨਾਲੋਂ ਵਿਭਚਾਰੀ ਵੀ ਚੰਗਾ ਹੈ, ਤੇ ਉਹਦੇ ਨਾਲੋਂ ਜਿਹੜਾ ਜੂਆ ਖੇਡਣ ਵਾਲਾ, ਕਹਿੰਦੇ ਉਹ ਇਹੋ ਜਿਹੇ ਬੰਦੇ ਨਾਲ ਤਾਂ ਜੁਆਰੀਆ ਵੀ ਚੰਗਾ ਹੈ। ਕਹਿੰਦੇ ਉਹਨਾਂ ਨਾਲੋਂ ਵੀ ਉਹਦਾ ਜੀਵਨ ਭੈੜਾ ਹੋ ਜਾਂਦਾ ਹੈ। ਚੋਰ ਜਾਰ ਜੁਆਰ ਤੇ ਬੁਰਾ, ਜੁਆਰ ਮਤਲਬ ਜੂਆ ਖੇਡਣ ਵਾਲਾ, ਕਹਿੰਦੇ ਇਹਨਾਂ ਨਾਲੋਂ ਵੀ ਭੈੜਾ ਸਾਬਤ ਹੁੰਦਾ ਉਹ, ਕਿਉਂਕਿ ਨਿੰਦਕ ਨੇ ਆਪਣੇ ਸਿਰ ਦੇ ਉੱਤੇ ਕਹਿੰਦੇ ਸਦਾ ਉਹਨਾਂ ਵਿਕਾਰਾਂ ਦਾ ਭਾਰ ਚੁੱਕਿਆ ਹੁੰਦਾ ਹੈ ਜੋ ਪਹਿਲਾਂ ਉਸ ਦੇ ਅੰਦਰ ਨਹੀਂ ਸਨ, ਜਿਹੜੇ ਪਹਿਲਾਂ ਨਹੀਂ ਸੀ ਉਹਦੇ ਅੰਦਰ, ਤੇ ਫਿਰ ਉਹਨਾਂ ਦਾ ਉਹ ਵਿਕਾਰਾਂ ਦਾ ਭਾਰ ਆਪਦੇ ਸਿਰ ਚੁੱਕ ਲੈਂਦਾ ਹੈ। ਫਿਰ ਅੱਗੇ ਫਰਮਾਨ ਹੈ, ਪਾਰ ਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੈ ਜੋ ਪੂਜੈ ਪੈਰ। ਕਹਿੰਦੇ ਹੇ ਭਾਈ, ਪਰਮਾਤਮਾ ਦੇ ਪਿਆਰੇ, ਪਰਮੇਸ਼ਰ ਦੀ ਭਜਨ ਬੰਦਗੀ ਕਰਨ ਵਾਲੇ ਕਹਿੰਦੇ ਕਿਸੇ ਨਾਲ ਵੀ ਵੈਰ ਨਹੀਂ ਰੱਖਦੇ। ਅਗਲਾ ਮਾੜਾ ਕਰ ਜੇ ਪਰ ਉਹ ਨਹੀਂ ਕਹਿੰਦੇ ਵੈਰ ਰੱਖਦੇ ਕਿਸੇ ਦੇ ਨਾਲ। ਜਿਹੜਾ ਵੀ ਮਨੁੱਖ ਕਹਿੰਦੇ ਫਿਰ ਉਹਨਾਂ ਦੀ ਸ਼ਰਨ ਆਉਂਦਾ ਹੈ, ਚਾਹੇ ਉਹ ਗਲਤੀ ਕਰ ਵੀ ਬਹਿੰਦਾ ਹੈ, ਕਹਿੰਦੇ ਫਿਰ ਵੀ ਜੇ ਉਹਨਾਂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਪਰਮਾਤਮਾ ਦੇ ਭਗਤਾਂ ਦੇ ਪਿਆਰਿਆਂ ਦੇ ਭਾਵ ਉਹਦੇ ਕੋਲ ਜੇ ਆ ਜਾਂਦਾ ਹੈ, ਕਹਿੰਦੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਆਪਦੀ ਗਲਤੀ ਦਾ ਅਹਿਸਾਸ ਜੇ ਕੋਈ ਕਰ ਲੈਂਦਾ, ਕਹਿਣ ਦਾ ਭਾਵ, ਤਾਂ ਕਹਿੰਦੇ ਫਿਰ ਵੀ ਉਹ ਜਦੋਂ ਗਲਤੀ ਦਾ ਅਹਿਸਾਸ ਹੋ ਗਿਆ ਤੇ ਕਹਿੰਦੇ ਫਿਰ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਫਿਰ ਵੀ ਉਹਨੂੰ ਉਹ ਪਰਮਾਤਮਾ ਦਾ ਪਿਆਰਾ, ਪਰਮੇਸ਼ਰ ਦਾ ਭਗਤ ਕਹਿੰਦੇ ਬਖਸ਼ ਦਿੰਦਾ, ਕਹਿਣ ਦਾ ਭਾਵ ਉਹ ਸੰਤ ਮਹਾਂਪੁਰਸ਼। ਪਰ ਨਿੰਦਕ ਦੇ ਵੀ ਕਹਿੰਦੇ ਕੀ ਵੱਸ ਦੀ ਗੱਲ ਹੈ ਇਹ ਸਾਰਾ ਕੁਛ। ਕਹਿੰਦੇ ਆਦਿ ਪੁਰਖ ਨਿੰਦਕ ਭੁਲਾਇਆ, ਨਾਨਕ ਕਿਰਤ ਨ ਜਾਇ ਮਿਟਾਇਆ। ਕਹਿੰਦੇ ਪਰਮਾਤਮਾ ਨੇ ਆਪ ਹੀ ਨਿੰਦਕ ਨੂੰ ਗਲਤ ਰਸਤੇ ਪਾ ਰੱਖਿਆ ਹੈ। ਉਹਦੇ ਜੀਵਨ ਦੇ ਵਿੱਚ ਇਹ ਕੁਛ ਹੋਣਾ ਹੀ ਸੀ। ਕਹਿੰਦੇ ਹੇ ਨਾਨਕ, ਪਿਛਲੇ ਅਨੇਕਾਂ ਜਨਮਾਂ ਦੇ ਕੀਤੇ ਹੋਏ ਨਿੰਦਾ ਦੇ ਕਰਮਾਂ ਦੇ ਸੰਸਕਾਰਾਂ ਦਾ ਢੇਰ, ਕਹਿੰਦੇ ਉਸ ਪਾਸੋਂ ਆਪਣੇ ਉੱਦਮ ਨਾਲ ਮਿਟਾਇਆ ਨਹੀਂ ਜਾ ਸਕਦਾ। ਜੇ ਕਹੇ ਵੀ ਆਪਦੇ ਉੱਦਮ ਨਾਲ ਮਿਟਾ ਲਵੇ, ਤਾਂ ਆਪਦੇ ਉੱਦਮ ਨਾਲ ਨਹੀਂ ਮਿਟਦਾ। ਇਹ ਤਾਂ ਗੁਰੂ, ਸਤਿਗੁਰੂ ਪਾਤਸ਼ਾਹ ਹੀ ਮਿਟੇ ਸਕਦੇ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣੀਆਂ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।